ਰਾਜ ਸਭਾ ਮੈਂਬਰ ਡਾਕਟਰ ਵਿਕਰਮਜੀਤ ਸਿੰਘ ਸਾਹਨੀ ਦੀ ਪਹਿਲ ਕਦਮੀ ਉੱਤੇ ਇਨੋਵੇਸ਼ਨ ਮਿਸ਼ਨ ਪੰਜਾਬ ਦੇ ਸਹਿਯੋਗ ਦੇ ਨਾਲ ਚੰਡੀਗੜ੍ਹ ਦੇ ਵਿੱਚ ਇਤਿਹਾਸਿਕ ਗੋਲਮੇਜ਼ ਕਾਨਫਰੰਸ ਦਾ ਆਯੋਜਨ ਕੀਤਾ ਗਿਆ। ਡਾਕਟਰ ਸਾਹਨੀ ਨੇ ਦੱਸਿਆ ਕਿ ਕਾਨਫਰੰਸ ਦੇ ਵਿੱਚ ਤੀਹ ਤੋਂ ਵੱਧ ਉੱਚ ਵਿਕਾਸ ਵਾਲੇ ਸਟਾਰਟਅਪਸ ਅਤੇ ਪੰਜ ਪ੍ਰਮੁੱਖ ਇਨਕਿਊਬੇਟਰਸ ਅਤੇ ਆਪਣੇ ਕਾਰੋਬਾਰੀ ਮਾਡਲ ਪੇਸ਼ ਕੀਤੇ ਨੇ। ਤਾਂ ਕਾਨਫਰੰਸ ਦੇ ਵਿੱਚ ਕਈ ਪ੍ਰਮੁੱਖ ਸਟਾਰਟਅਪਸ ਨੇ ਹਿੱਸਾ ਲਿੱਤਾ, ਜਿਨ੍ਹਾਂ ਦੇ ਵਿੱਚ ਸ਼ਾਰਕ ਟੈਂਕ ਇੰਡੀਆ ਦੇ ਪ੍ਰਦਰਸ਼ਨ ਸਟਾਰਟਅਪ ਜਿਵੇਂ ਕਿ ਬਰਗਰ ਬੇ, ਨੋਟਰਿਕ ਅਤੇ ਬਰਤਨ ਵਾਲਾ ਸ਼ਾਮਲ ਹੈ। ਤਾਂ ਕਾਨਫਰੰਸ ਨੂੰ ਸਟਾਰਟਅਪਾਂ ਨੂੰ ਸਹਿਯੋਗ ਦੇਣ ਦੇ ਲਈ ਰਾਹਾਂ ਅਤੇ ਮੌਕਿਆਂ ਦੀ ਖੋਜ ਕਰਨ ਦੇ ਲਈ ਇੱਕ ਪਲੇਟਫਾਰਮ ਪ੍ਰਦਾਨ ਕੀਤਾ ਹੈ। ਤਾਂ ਉੱਥੇ ਪੰਜਾਬ ਦੇ ਉਦਯੋਗ ਮੰਤਰੀ ਤਰਨਪ੍ਰੀਤ ਸਿੰਘ ਸੋਹਨ ਨੇ ਸਟਾਰਟਅਪ ਸੱਭਿਆਚਾਰ ਨੂੰ ਉਤਸ਼ਾਹਿਤ ਕਰਨ ਦੇ ਲਈ ਸਰਕਾਰ ਦੀ ਵਚਨਬੱਧਤਾ ਪ੍ਰਗਟ ਕੀਤੀ ਹੈ।
ਲਾਲ ਸਿੰਘ ਚੀਮਾ ਜੀ, ਪੰਜਾਬ ਦੇ ਟ੍ਰੇਡ ਇੰਡਸਟਰੀ ਮਿਨਿਸਟਰ ਤਰਨਪ੍ਰੀਤ ਸਿੰਘ ਸੋਹਨ ਜੀ, ਸਾਡੇ ਰਜਿੰਦਰ ਗੁਪਤਾ ਜੀ, ਟਰਾਈਡੈਂਟ ਪੇਜ ਜੀ, ਅੰਮ੍ਰਿਤ ਸਾਗਰ ਮਿੱਤਲ ਸੋਨਾਲਿਕਾ, ਬਹੁਤ ਸਾਰੇ ਇਨਵੈਸਟਰ, ਇੰਟਰਪ੍ਰੈਨਿਓਰ ਔਰ ਪੰਜਾਬ ਸਰਕਾਰ ਦੇ ਨੁਮਾਇੰਦੇ। ਹਰ ਇੱਕ ਸਟਾਰਟਅਪ ਦੀ ਤਕਲੀਫ ਸੁਣੀ ਗਈ, ਭਾਵੇਂ ਉਹ ਲੋਨ ਦੀ ਹੈ, ਭਾਵੇਂ ਉਹ ਜੀਐਸਟੀ ਰਿਫੰਡ ਦੀ ਹੈ, ਭਾਵੇਂ ਉਹਨਾਂ ਦੀ ਮਾਰਕੀਟਿੰਗ ਸਪੋਰਟ ਹੈ, ਉਹਨਾਂ ਨੂੰ IT ਦੇ ਐਸਟੀਪੀਆਈ ਦੇ ਜਗ੍ਹਾ ਚਾਹੀਦੀ ਹੈ। ਉਹ ਸਾਰੇ ਸੁਝਾਅ ਨੋਟ ਕੀਤੇ ਗਏ। ਫੌਰੀ ਤੌਰ ਤੇ ਚੀਮਾ ਸਾਹਿਬ ਨੇ, ਸੋਹਨ ਸਾਹਿਬ ਨੇ ਉਹਨਾਂ ਨੂੰ ਸੋਲਵ ਕੀਤਾ, ਕਿਹਾ ਕਿ ਅੱਜ ਹੀ ਤੁਸੀਂ ਨੋਟ ਭੇਜੋ। ਔਰ ਕਿਉਂਕਿ ਸਟਾਰਟਅਪਸ ਜਿਹੜਾ ਇਹ ਪੰਜਾਬ ਦੇ ਵਿੱਚ ਜੋ ਇਹ ਹੁਣੇ ਬੱਚੇ ਬਾਹਰ ਜਾ ਰਹੇ ਹੈ, ਜਾਂ ਤੇ ਸਕਿਲਿੰਗ ਔਰ ਜੌਬਸ ਆਪਾਂ ਨੂੰ ਪੈਦਾ ਕਰਨੀਆਂ ਪੈਣਗੀਆਂ, ਜਾਂ ਪੰਜਾਬ ਦੇ ਵਿੱਚ ਜਿਹੜੇ ਸਟਾਰਟਅਪ ਹੈ, ਆਈਟੀਆਈ ਗ੍ਰੈਜੂਏਟਸ ਹੈ, ਇੰਜੀਨੀਅਰ ਹੈ, ਅੱਜ ਇੰਨੇ ਇੰਨੇ ਵਧੀਆ ਸਟਾਰਟਅਪਸ ਆਏ ਜਿਹਦੇ 'ਚ ਈ ਵਹੀਕਲ ਵਾਲੇ, ਫਾਸਟ ਫੂਡ ਵਾਲੇ, ਸੌਫਟਵੇਅਰ ਪ੍ਰੋਗਰਾਮ ਵਾਲੇ, ਹੈਲਦੀ ਫੂਡ ਵਾਲੇ, ਆਪਣਾ ਮਸਾਲਾ ਗੁੜ ਵਾਲੇ, ਜਿਨ੍ਹਾਂ ਦੀ ਛੇ ਕਰੋੜ ਟਰਨਓਵਰ ਹੋ ਗਈ ਹੈ, ਟਾਈ ਵਾਲੇ, ਇਹ ਜਿਹੜੇ ਪਿੱਤਲ ਦੇ ਬਰਤਨ ਹੈ, ਬਹੁਤ ਸਟਾਰਟਅਪ ਜਿਹੜੇ ਅੱਜ ਸਭ ਦੀ ਪ੍ਰੈਜੈਂਟੇਸ਼ਨ ਹੋਈ ਔਰ ਬਹੁਤ ਹੀ ਅੱਛੇ ਅੱਛੇ ਫੀਲਡਾਂ 'ਚੋਂ ਆਏ। ਤੇ ਚੀਮਾ ਸਾਹਿਬ ਔਰ ਸੋਹਨ ਸਾਹਿਬ ਨੇ ਔਰ ਸਾਰੇ ਜਿਹੜੇ ਇਨਵੈਸਟਰ ਵੀ ਜਿਹੜੇ ਆਏ ਸੀ, ਉਹਨਾਂ ਨੇ ਵੀ ਉਹਨਾਂ ਦੀ ਬਾਂਹ ਫੜੀ ਹੈ। ਸਟਾਰਟਅਪ ਐਪ ਸ਼ੁਰੂ ਕੀਤਾ ਜਾ ਰਿਹਾ ਹੈ ਔਰ ਸਟਾਰਟਅਪ ਦੇ ਕੋਲੋਂ ਜਿਹੜੀ ਗਵਰਨਮੈਂਟ ਪਰਚੇਸਿਸ ਦੇ ਵਿੱਚ ਪ੍ਰੈਫਰੈਂਸ ਕੀਤੀ ਜਾਏਗੀ ਔਰ ਸਟਾਰਟਅਪ ਦੀ ਪੰਜਾਬ ਸਰਕਾਰ ਵੱਲੋਂ ਬਾਂਹ ਫੜੀ ਜਾਏਗੀ, ਉਹਨਾਂ ਨੂੰ ਹੋਰ ਉਤਸ਼ਾਹ ਕਰਾਓ।
ਜਿਹੜਾ ਸਵੈ ਰੁਜ਼ਗਾਰ ਦੀ ਤੁਸੀਂ
सानी साहब, किस किस तरीके के सजेशन जो आज इसमें मिले हैं?
नहीं, एक तो फंडिंग का था कि कोलेटरल के बिना जो है मुद्रा मिलता नहीं। और चीमा साहब ने पहले भी मीटिंग ली थी कि बैंकों को दोबारा से फिर कहा जाएगा कि कोलेटरल के बिना इन स्टार्टअप्स को।
ਤੁਹਾਡਾ।
ਦੇਖੋ, ਪੰਜਾਬ ਦੇ ਅੰਦਰ ਨਵੀਂ ਇੰਡਸਟਰੀ ਨੂੰ ਕਿਵੇਂ ਲਿਆਂਦਾ ਜਾਵੇ, ਉਹਦੇ ਲਈ ਇੱਕ ਬੜਾ ਅੱਛਾ ਜਿਹੜਾ ਅੱਜ ਦਾ ਕਨਕਲੇਵ ਆਯੋਜਿਤ ਕੀਤਾ ਗਿਆ। ਸਾਡੇ ਮੈਂਬਰ ਸਭਾ, ਮੈਂਬਰ ਰਾਜ ਸਭਾ ਬਿਕਰਮਜੀਤ ਸਾਹਨੀ ਜੀ ਨੇ ਅੱਜ ਦਾ ਇਹ ਜਿਹੜਾ ਸਟਾਰਟਅਪ ਪ੍ਰੋਗਰਾਮ ਸ਼ੁਰੂ ਕੀਤਾ, ਇਹਦੇ ਵਿੱਚ ਮਿਸ਼ਨ ਇਨੋਵੇਸ਼ਨ ਮਿਸ਼ਨ ਨਾਂ ਦੇ ਕੇ ਅੱਜ ਲਗਭਗ ਤੀਹ ਜਿਹੜੇ ਸਟਾਰਟਅਪ ਆਏ ਸੀ, ਉਹਨਾਂ ਨੇ ਆਪਣੇ ਵੈਲਿਊਏਬਲ ਸੁਝਾਅ ਜਿਹੜੇ ਨੇਗੇ ਉਹ ਪੰਜਾਬ ਸਰਕਾਰ ਦੇ ਸਾਹਮਣੇ, ਕਿਉਂਕਿ ਸਾਡੇ ਮੇਰੇ ਨਾਲ ਕੈਬਨਿਟ ਕੋਲੀਗ ਤਰਨਪ੍ਰੀਤ ਸੋਹਨ ਜੀ, ਜਿਹੜੇ ਕਿ ਇੰਡਸਟਰੀ ਦੇ ਮਿਨਿਸਟਰ ਨੇ, ਉਹਨਾਂ ਦੇ ਸਾਹਮਣੇ ਰੱਖੇ ਔਰ ਮੇਰੇ ਸਾਹਮਣੇ ਰੱਖੇ। ਬਹੁਤ ਸਾਰੇ ਉਹਨਾਂ ਦੇ ਆਪਣੇ ਮੁੱਦੇ ਸੀ ਕਿ ਪੰਜਾਬ ਦੇ ਅੰਦਰ ਨਵੇਂ ਸਟਾਰਟਅਪ ਜਿਹੜੇ ਨੇ ਉਹਨਾਂ ਨੂੰ ਕੀ ਕੀ ਪ੍ਰੋਬਲਮ ਆ ਰਹੀਆਂ ਨੇ, ਕਿਵੇਂ ਉਹ ਸੋਲਵ ਹੋਣੀਆਂ ਨੇ। ਬਹੁਤ ਸਾਰੀਆਂ ਦਾ ਮੌਕੇ ਤੇ ਹੱਲ ਕੀਤਾ ਗਿਆ ਔਰ ਬਹੁਤ ਸਾਰੀਆਂ ਡਿਪਾਰਟਮੈਂਟ ਸੰਬੰਧਿਤ ਡਿਪਾਰਟਮੈਂਟ ਹੱਲ ਕਰੂਗਾ। ਪਰ ਮੈਂ ਸਮਝਦਾ ਇੱਕ ਬੜਾ ਅੱਛੀ ਡਿਸਕਸ਼ਨ ਜਿਹੜੀ ਆ ਉਹ ਨਵੇਂ ਸਟਾਰਟਅਪ ਦੇ ਨਾਲ ਹੋਈ ਆ। ਸੋ ਸਾਨੂੰ ਪੂਰਨ ਆਸ ਆ ਕਿ ਜਲਦੀ ਜਿਹੜਾ ਇਨਵੈਸਟ ਪੰਜਾਬ ਦੇ ਅੰਦਰ ਹੋਰ ਤੇਜ਼ੀ ਦੇ ਨਾਲ ਲੋਕ ਇਨਵੈਸਟ ਕਰਨਗੇ, ਹੋਰ ਤੇਜ਼ੀ ਦੇ ਨਾਲ ਪੰਜਾਬ ਦੇ ਅੰਦਰ ਇਨਵੈਸਟਮੈਂਟ ਜਿਹੜੀ ਆ ਉਹ ਆਊਗੀ।
ਅਕਸਰ ਕਿਹਾ ਜਾਂਦਾ ਕਿ ਇੰਡਸਟਰੀ ਬਾਹਰ ਭੱਜ ਗਈ ਪੰਜਾਬ ਤੋਂ, ਹੁਣ ਇਹ ਰੁਕ ਜਾਏਗੀ ਤੁਹਾਡੇ ਉਪਰਾਲੇ ਨਾਲ?
ਦੇਖੋ, ਇਸ ਤਰ੍ਹਾਂ ਦਾ ਇੱਕ ਮੈਂ ਸਮਝਦਾ ਕਿਤੇ ਨਾ ਕਿਤੇ ਇਹ ਲੋਕ ਪ੍ਰੋਪੇਗੈਂਡਾ ਕਰ ਰਹੇ ਨੇ, ਪਰ ਲੇਕਿਨ ਪਿਛਲੇ ਲਗਭਗ ਤਿੰਨ ਸਾਲਾਂ 'ਚ ਪੰਜਾਬ ਦੇ ਅੰਦਰ ਅੱਸੀ ਹਜ਼ਾਰ ਕਰੋੜ ਤੋਂ ਉੱਪਰ ਦੀ ਇਨਵੈਸਟਮੈਂਟ ਪੰਜਾਬ 'ਚ ਆਈ ਹੈ ਔਰ ਅੱਸੀ ਹਜ਼ਾਰ ਕਰੋੜ ਤੋਂ ਉੱਪਰ ਦੀ ਜਿਹੜੀ ਇਨਵੈਸਟਮੈਂਟ ਆ ਉਹ ਪੰਜਾਬ 'ਚ ਆਈ ਹੈਗੀ। ਇਹ ਬਹੁਤ ਵੱਡਾ ਕਦਮ ਜਿਹੜਾ ਇੰਡਸਟਰੀਲਿਸਟ ਨੇ, ਉਦਯੋਗਪਤੀਆਂ ਨੇ ਪੰਜਾਬ ਚੁੱਕਿਆ ਦਾ ਪਤਾ ਇੱਥੋਂ ਪਤਾ ਲੱਗਦਾ ਕਿ ਪੰਜਾਬ ਤਰੱਕੀ ਦੀਆਂ ਲੀਹਾਂ ਤੇ, ਪੰਜਾਬ ਦੇ ਅੰਦਰ ਸਭ ਕੁਝ ਠੀਕ ਹੋ ਰਿਹਾ ਹੈਗਾ। ਸੋ ਕੁਝ ਜਿਹੜੀਆਂ ਪੋਲੀਟੀਕਲ ਪਾਰਟੀ ਨੂੰ ਇਸ ਤਰ੍ਹਾਂ ਦਾ ਪ੍ਰੋਪਗੈਂਡਾ ਕਰਦੀਆਂ ਰਹਿੰਦੀਆਂ ਨੇ, ਪਰ ਲੇਕਿਨ ਅੱਜ ਪੰਜਾਬ ਜਿਹੜਾ ਹੈਗਾ ਦੁਬਾਰਾ ਪੰਜਾਬ ਦੇ ਅੰਦਰ ਇੰਡਸਟਰੀ ਜਿਹੜੀ ਆ ਉਹ ਸਟੈਬਲਿਸ਼ ਹੋਣ ਲੱਗੀ ਹੈ।
ਠੀਕ ਹੈ ਸੋਹਣ ਸਾਹਿਬ, ਤੁਸੀਂ ਬੋਲੋ।
ਚੀਮਾ ਸਾਹਿਬ, ਇੱਕ ਇਹਦੇ ਨਾਲ ਹੀ ਦੱਸ ਦਿਓ, ਇੱਕ ਬਜਟ ਦੇ ਵਿੱਚ ਵੀ ਕੋਈ ਐਲੋਕੇਸ਼ਨ ਰੱਖੀ ਗਈ ਹੈ ਜਿਵੇਂ- ਜਿਹੜੇ ਨਵੇਂ ਸਟਾਰਟਅਪਸ ਵਗੈਰਾ ਆ ਰਹੇ ਉਹਨਾਂ ਲਈ ਕੁਛ?
ਬਿਲਕੁਲ, ਅਸੀਂ ਕਾਫੀ ਸਾਰੇ ਪ੍ਰਾਵਧਾਨ ਜਿਹੜੇ ਤੇ ਬਜਟ 'ਚ ਕਰ ਰਹੇ ਹਾਂਗੇ। ਆਉਣ ਵਾਲੇ ਸਮੇਂ 'ਚ ਸਕੀਮਾਂ ਜਿਹੜੀਆਂ ਨੇ, ਸਾਡਾ ਡਿਪਾਰਟਮੈਂਟ ਜਿਹੜੇ ਇੰਡਸਟਰੀ ਵਾਲੇ ਬੈਠੇ ਨੇਗੇ, ਇਹਨਾਂ ਵੱਲੋਂ ਬਹੁਤ ਸਾਰੀਆਂ ਸਕੀਮਾਂ ਨਵੀਆਂ ਆਈਆਂ ਨੇਗੀਆਂ। ਸਾਡੀ ਉਹਨਾਂ ਤੇ ਡਿਸਕਸ਼ਨ ਚੱਲ ਰਹੀ ਹੈ। ਜਦੋਂ ਬਜਟ ਆਊਗਾ, ਅਸੀਂ ਉਹਦੇ 'ਚ ਕਾਫੀ ਚੀਜ਼ਾਂ ਨਵੀਆਂ ਲੈ ਕੇ ਆਉਣ ਦਾ।
ਜਦੋਂ ਅਮਰੀਕਾ ਤੋਂ ਪੰਜਾਬੀਆਂ ਤੇ ਭਾਰਤੀਆਂ ਨੂੰ ਡਿਪੋਰਟ ਕੀਤਾ ਜਾਣ ਲੱਗ ਪਿਆ ਤਾਂ ਪੰਜਾਬ ਸਰਕਾਰ ਇੰਡਸਟਰੀ ਵਾਸਤੇ ਉਪਰਾਲੇ ਕਰਨ ਜਾ ਰਹੀ ਹੈ। ਕੀ ਉਪਰਾਲੇ ਕੀਤੇ ਜਾਣਗੇ, ਗੱਲ ਕਰਾਂਗੇ। ਉਦਯੋਗ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਮੇਰੇ ਨਾਲ ਨੇ, ਗੱਲ ਕਰਾਂਗੇ। ਸੋਂਦ ਸਾਹਿਬ, ਸਵਾਗਤ ਹੈ ਤੁਹਾਡਾ ANB ਨਿਊਜ਼ ਤੇ। ਕੀ ਕਹਿਣਾ ਚਾਹੋਗੇ ਕਿ ਜਦੋਂ ਅਮਰੀਕਾ ਤੋਂ ਡੋਂਕੀ ਵਾਲਿਆਂ ਨੂੰ ਵਾਪਸ ਭੇਜਿਆ ਜਾਣ ਲੱਗ ਪਿਆ, ਸਵਾਲ ਇਹ ਖੜੇ ਹੋ ਰਹੇ ਨੇ ਕਿ ਇੱਥੇ ਰੁਜ਼ਗਾਰ ਹੋਣਾ ਚਾਹੀਦਾ, ਰੁਜ਼ਗਾਰ ਦੇ ਮੌਕਿਆਂ ਲਈ ਕੀ ਸਕੀਮਾਂ ਨੇ ਨਵੀਆਂ ਸਰਕਾਰ ਦੀਆਂ?
ਦੇਖੋ, ਇੱਕੋ ਚੀਜ਼ ਹੈ ਜਿਹੜੀ ਪੰਜਾਬ ਨੂੰ ਉੱਨਤ ਕਰ ਸਕਦੀ ਹੈ, ਪੰਜਾਬ ਦਾ ਰੈਵਨਿਊ ਵਧਾ ਸਕਦੀ ਹੈ, ਪੰਜਾਬ ਨੂੰ ਸਮੇਂ ਦਾ ਹਾਣੀ ਬਣਾ ਸਕਦੀ ਹੈ, ਉਹ ਹੈ ਇੰਡਸਟਰੀ। ਇੰਡਸਟਰੀ ਦੇ ਲਈ ਜੋ ਜੋ ਅੱਜ ਤੱਕ ਦਾ ਸਭ ਤੋਂ ਬੈਸਟ ਇਨੀਸ਼ੀਏਟਿਵ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿੱਤਾ, ਮੈਨੂੰ ਨਹੀਂ ਲੱਗਦਾ ਅੱਜ ਤੱਕ ਉਹ ਇਨੀਸ਼ੀਏਟਿਵ ਕਿਸੇ ਹੋਰ ਸਰਕਾਰ ਨੇ ਲਿੱਤਾ ਹੋਊਗਾ। ਇਸ ਤਿੰਨ ਸਾਲ ਦੇ ਰਿਕਾਰਡ ਟਾਈਮ ਦੇ ਅੰਦਰ ਸਾਡੇ ਕੋਲ ਅਠਾਸੀ ਹਜ਼ਾਰ ਕਰੋੜ ਦੇ ਕੈਫ ਆਏ ਨੇ, ਕਾਮਨ ਐਪਲੀਕੇਸ਼ਨ ਫਾਰਮ। ਦੋ ਚੀਜ਼ਾਂ ਹੁੰਦੀਆਂ, ਦੇਖੋ ਗੱਲ ਸਮਝੋ ਧਿਆਨ ਨਾਲ। ਇੱਕ ਹੁੰਦੀ ਹੈ ਐਮਓਯੂ। ਐਮਓਯੂ ਤਾਂ ਦਿਨ 'ਚ ਵੀਹ ਸਟੇਟਾਂ ਵੀਹ ਬੰਦਿਆਂ ਨਾਲ ਸਾਈਨ ਕਰਦੀਆਂ, ਉਹਦੀ ਕੋਈ ਵੈਲਿਊ ਨਹੀਂ, ਉਹ ਕਮਿਟਮੈਂਟ ਨਹੀਂ ਹੁੰਦੀ, ਉਹ ਐਮਓਯੂ ਹੈ, ਮੈਂਬਰ ਆਫ ਅੰਡਰਸਟੈਂਡਿੰਗ ਹੈ ਤੁਹਾਡਾ।
ਸਾਡੇ ਕੋਲ ਕੈਫ ਨੇ, ਕਾਮਨ ਐਪਲੀਕੇਸ਼ਨ। ਕੈਫ ਉਦੋਂ ਫਾਈਲ ਕੀਤਾ ਜਾਂਦਾ ਹੁੰਦਾ ਜਦੋਂ ਕੋਈ ਜ਼ਮੀਨ ਖਰੀਦ ਚੁੱਕਿਆ ਹੁੰਦਾ, ਜਦੋਂ ਉਹਦੇ ਤੇ ਬਿਲਡਿੰਗ ਦਾ ਨਿਰਮਾਣ ਸ਼ੁਰੂ ਕਰਨ ਲੱਗਿਆ ਹੁੰਦਾ, ਉਦੋਂ ਕੈਫ ਭਰਿਆ ਜਾਂਦਾ। ਸਾਡੇ ਕੋਲ ਅਠਾਸੀ ਹਜ਼ਾਰ ਕਰੋੜ ਦੇ ਕੈਫ ਆਏ ਨੇ। ਸੋ ਇਸ ਕਰਕੇ ਪੰਜਾਬ ਦੇ ਅੰਦਰ ਇੰਡਸਟਰੀਅਲ ਰੈਵੋਲੂਸ਼ਨ ਆਉਣ ਵਾਲੇ ਸਮੇਂ 'ਚ ਵੀ ਆ ਰਿਹਾ, ਚੱਲ ਵੀ ਰਿਹਾ। ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ ਜਿਹੜੀ ਨੌਜਵਾਨੀ ਨੂੰ ਜਿਹੜੇ ਬਹੁਤ ਸਾਰੇ ਜਾਣੀ ਕਿ ਉਰੇ ਯੋਗ ਰੋਜ਼ਗਾਰ ਦੇ ਆਯਾਮ ਖੁੱਲਣਗੇ।
ਅ, ਪੰਜਾਬ ਖੇਤੀ ਆਧਾਰਿਤ ਸੂਬਾ ਹੈ।